ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਵਧੀਆ ਹਾਂ। ਤੇ ਕਰਨ ਲੱਗਿਆ ਜੀ ਅੱਜ ਦਾ ਬਲੌਗ ਸ਼ੁਰੂ। ਬਲੌਗ ਸ਼ੁਰੂ ਕਰਨ ਲੱਗਿਆ ਜੀ ਅੱਜ ਆਪਾਂ ਲੇਟ ਹੋ ਗਏ ਸੀ ਥੋੜਾ ਜਿਹਾ ਅੱਜ ਦੀ ਬ੍ਰੇਕਫਾਸਟ ਤੋਂ। ਬੱਚੇ ਆਪਣੇ ਸਕੂਲ ਚਲੇ ਗਏ ਸੀ ਸਾਰੇ, ਆਪਾਂ ਨਹਾ ਧੋ ਕੇ ਰੈਡੀ ਹੋ ਕੇ ਹੁਣ ਲੱਗਿਆ ਜੀ ਆਪਾਂ ਬ੍ਰੇਕਫਾਸਟ ਕਰਨ। ਤੇ ਬ੍ਰੇਕਫਾਸਟ 'ਚ ਪਰਮ ਦੇਖਦੇ ਹਾਂ ਕੀ ਲੈ ਕੇ ਆਉਂਦੇ ਤੇ ਮਿਲਾਉਂਦੇ ਤੁਹਾਨੂੰ ਪਰਮ ਦੇ ਨਾਲ। ਲਓ ਜੀ, ਮਿਲੋ ਪਰਮ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਮਾਰਨਿੰਗ ਦਾ ਟਾਈਮ, ਬੱਚੇ ਗਏ ਹੋਏ ਨੇ ਸਕੂਲ ਤੇ ਹੁਣ ਅਸੀਂ ਲੱਗੇ ਹੋਏ ਸੀ ਰੋਟੀ ਖਾਣ। ਨਹਾ ਧੋ ਕੇ ਹੋ ਗਿਆ ਰੈਡੀ ਤੇ ਰੋਟੀ ਹੈਗੀ ਹੈ ਜੀ, ਰਾਤ ਸਬਜ਼ੀ ਬਣਾਈ ਸੀ ਮਟਰ ਤੇ ਕੁੰਭਾਂ ਦੀ। ਠੀਕ ਹੈ ਜੀ, ਕੁੰਭਾਂ ਮੈਂ ਥੋੜੀ ਜਿਹੀ ਬਰੀਕ ਕੱਟੀਆਂ ਸੀ, ਤੁਹਾਨੂੰ ਦੇਖਦੀਆਂ ਘੱਟ ਹੋਣਗੀਆਂ ਕਿਉਂਕਿ ਮੈਨੂੰ ਇਹ ਮੋਟੀਆਂ ਨਹੀਂ ਪਸੰਦ ਹੈਗੀਆਂ। ਤੇ ਨਾਲ ਖੀਰਾ ਤੇ ਨਾਲ ਮੈਂ ਹਰੀਆਂ ਮਿਰਚਾਂ ਤਲੀਆਂ ਨੇ ਤੇ ਨਾਲ ਆਪਣੇ ਕੋਲ ਹੈਗੀ ਹੈ ਜੀ ਲੱਸੀ, ਵੇਰਕਾ ਵਾਲੀ ਲੱਸੀ ਆ ਇਹ, ਗੱਗੀ ਤੋਂ ਮੰਗਾਈ ਸੀ ਮੈਂ ਰਾਤ।
ਵੇਰਕਾ ਦੀ।
ਤੇ ਨਵਾਂ ਜੱਗ ਆਪਣਾ, ਨਵੇਂ ਜੱਗ 'ਚ ਅੱਜ ਪਹਿਲੀ ਵਾਰ ਲੱਸੀ ਪਾਈ ਆ। ਮੈਂ ਪਲੇਟ ਚੱਕ ਲਿਆ, ਮੈਂ ਰੋਟੀ ਰੱਖਣ ਨੂੰ ਪਲੇਟ ਤਾਂ ਲਿਆਈ ਨਹੀਂ ਚੱਕ ਕੇ।
ਲਓ ਜੀ, ਇਸੇ ਤਰ੍ਹਾਂ ਬਣੇ ਰਹੋ ਬਲੌਗ ਦੇ ਨਾਲ। ਜੋ ਵੀ ਅੱਜ ਦੀ ਅਪਡੇਟ ਹੋਊਗੀ ਆਪਾਂ ਜ਼ਰੂਰ ਦੇਵਾਂਗੇ ਤੇ ਦੱਸਾਂਗੇ। ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਰੋਟੀ ਖਾਣ ਤੋਂ ਬਾਅਦ।
ਤੁਮ ਆ ਜਾ, ਆ ਜਾ।
ਹਾਂਜੀ, ਰੋਟੀ ਪਾਣੀ ਖਾਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਹੁਣ ਲੱਗੇ ਹਾਂ ਜੀ ਦੁਪਹਿਰ ਦੀ ਚਾਹ ਪੀਣ। ਵਿੱਚ ਆਪਾਂ ਨੂੰ ਕੋਈ ਕੰਮ ਨਹੀਂ ਹੁੰਦਾ, ਇਸ ਕਰਕੇ ਆਪਾਂ ਕੋਈ ਬਲੌਗ ਨਹੀਂ ਬਣਾਉਂਦੇ ਹੈਗੇ, ਕੋਈ
ਡੈਡੀ, ਕਿੱਥੇ ਜਾਣਾ ਆਪਾਂ ਨੂੰ? ਡੈਡੀ, ਕਿੱਥੇ ਜਾਣਾ? ਡੈਡੀ, ਆਪਾਂ ਨੂੰ ਕਿੱਥੇ
ਪਾਪੜ
ਕਲਿੱਪ ਵਗੈਰਾ
ਜਾਣਾ?
ਬਣਾਇਆ ਮੈਂ ਚਾਹ ਨਾਲ,
ਨਹੀਂ ਲੈਂਦੇ।
ਮੰਮਾ, ਕਿੱਥੇ ਜਾਣਾ ਆਪਾਂ ਨੂੰ?
ਤੇ ਆਹ ਪਾਪੜ ਬਣਾਏ ਨੇ, ਨਾਲ ਚਾਹ।
ਨਾਲ ਚਾਹ।
ਮੰਮਾ, ਮੰਮਾ, ਆਪਾਂ ਨੂੰ ਕਿੱਥੇ ਜਾਣਾ?
ਆਹ ਦੇਖੋ।
ਆਪਾਂ ਕਿਤੇ ਨਹੀਂ ਜਾਣਾ, ਆਪਾਂ ਕਿੱਥੇ ਜਾਣਾ? ਕੱਲ ਨੂੰ ਛੁੱਟੀ ਆ ਤੈਨੂੰ?
ਹਾਂ।
ਕੱਲ ਨੂੰ ਚੱਲਾਂਗੇ ਫਿਰ, ਘੁੰਮਣ ਚੱਲਾਂਗੇ।
ਹਾਂਜੀ, ਚਾਹ ਪਾਣੀ ਪੀਣ ਤੋਂ ਬਾਅਦ ਆਪਾਂ ਲੱਗਿਆ ਪਰਮ ਜਿਹੜੀ ਆਪਾਂ ਮੇਥੀ ਸੁਕਾਈ ਹੋਈ ਸੀਗੀ ਉਹਨੂੰ ਛਾਨਣ ਵਾਸਤੇ। ਦੇਖੋ ਕੱਲੀ ਉਹ ਲੱਗ ਗਈ।
ਭੋਰਦੀ ਆ ਹਜੇ ਤਾਂ ਇਹਨੂੰ, ਫਿਰ ਇਹਨੂੰ ਛਾਣਾਂਗੇ। ਇਹ ਆਪਾਂ ਮੇਥੀ ਘਰੇ ਰੱਖਾਂਗੇ, ਘਰ ਦੀ ਤਿਆਰ ਕਰਕੇ। ਦੇਖੋ ਕਿੰਨੀ ਸੋਹਣੀ ਹੋ ਗਈ। ਕੁਛ ਮੰਮੀ ਨੂੰ ਦੇਣੀ ਆ, ਕੁਛ ਆਪਾਂ ਰੱਖ ਲਾਂਗੇ। ਸੋਹਣੀ ਲੱਗ ਗਈ।
ਸੋਹਣੀ ਆ, ਵਧੀਆ।
ਹਜੇ ਤਾਂ ਇਹਨੂੰ ਝਾੜਾਂਗੇ ਚੰਗੀ ਤਰ੍ਹਾਂ, ਹਜੇ ਤਾਂ ਟਾਹਣੀਆਂ ਤੋਂ ਹੀ ਝਾੜਨੀ ਆ ਮੈਂ ਮੇਥੀ, ਫਿਰ ਇਹਨੂੰ ਚੰਗੀ ਤਰ੍ਹਾਂ ਛਾਣਾਂਗੇ, ਫਿਰ ਮੇਥੀ ਬਣੂਗੀ। ਇਹਨੂੰ ਵੀ ਧੁੱਪ ਲਵਾਵਾਂਗੇ। ਅੱਜ ਖੜਕਦੀ ਆ, ਸੁੱਕ ਗਈ।
ਬੱਚੇ ਆਪਣੇ ਆ ਗਏ ਸੀ ਸਕੂਲੋਂ।
ਸੋਮੂ ਚਲਿਆ ਗਿਆ ਟਿਊਸ਼ਨ ਤੇ, ਜੋ ਵੀ ਨੇ ਹਜੇ ਜਾਣਾ।
ਜੋਬਨ।
ਤੇ ਆਹ ਡੌਗੀ ਦੇਖੋ, ਚੈੱਕ ਕਰੋ, ਡੌਗੀ ਦੇਖੋ ਆਪਣੇ ਕੀ ਕੁਛ ਕਰਦੇ ਨੇ। ਸਾਰਾ ਦਿਨ ਇੱਥੇ ਹੀ ਲੇਟੇ ਰਹਿੰਦੇ ਨੇ। ਦੇਖੋ, ਲਓ ਜੀ, ਮਸਤੀਆਂ ਮਾਰਦੇ ਫਿਰਦੇ ਨੇ ਸਾਰਾ ਦਿਨ। ਇੱਕ ਆਹ ਸੀ, ਇੱਕ ਉਹ, ਦੋ ਉਹ ਫਿਰਦੇ ਨੇ।
ਇਹਨੂੰ ਭੋਰ ਕੇ ਨਾ ਫੇਰ ਇਹਨੂੰ ਛਾਨਣਾ ਪੈਂਦਾ ਹੈ। ਦੇਖੋ, ਦੇਖੋ ਕਿੰਨੀ ਸੋਹਣੀ ਬਰੀਕ ਬਰੀਕ ਮੇਥੀ ਸੋਹਣੀ ਨਿਕਲਦੀ ਹੈ ਨਾ। ਕਣਕ ਝਾੜਨੇ ਨਾਲ ਝਾੜ।
ਫਿਰ ਇਹ ਚੋਂ ਕੀ ਮੰਮੀ ਨੂੰ ਦੇਵੇਂਗੀ, ਕੀ ਤੂੰ ਆਪ ਰੱਖੇਂਗੀ?
ਨਾ, ਉਹ ਖੁੱਲੀ ਪਈ ਆ। ਇਹ ਗਾਹਾਂ ਸਾਰਾ ਸਿਆਲ ਚੱਲਣੀ ਹੈ, ਜਿੰਨਾ ਕੁ ਚਿਰ ਚੱਲੂ ਠੀਕ ਆ, ਫਿਰ ਲਿਆਵਾਂਗੇ।
ਲਓ ਜੀ, ਪਰਮ ਲੱਗੀ ਹੋਈ ਆ ਭਾਂਡੇ ਧੋਣ ਤੇ ਮੈਂ ਕਰਿਆ ਇੱਧਰ ਮੂਲੀਆਂ ਦਾ ਕੱਦੂਕਾਸ।
ਆ ਪਾ ਕੇ ਆਊਗਾ।
ਦੇਖੋ,
ਸਵੇਰੇ ਬਣਨਗੇ ਪਰੌਂਠੇ।
ਸਵੇਰ ਵਾਸਤੇ ਹੈ, ਹੁਣ ਵਾਸਤੇ ਨਹੀਂ, ਸਵੇਰ ਵਾਸਤੇ। ਸਵੇਰੇ ਜਾਣੀ ਪਰਮ ਕਹਿੰਦੀ ਵੀ ਆਪਾਂ ਮੂਲੀ ਵਾਲੇ ਪਰੌਂਠੇ ਬਣਾਵਾਂਗੇ ਤੇ ਮੈਂ ਨਿਬੇੜਦੀ ਆ ਕੰਮ।
ਆਹ ਕਿਹਾ ਸੀ ਤੁਹਾਨੂੰ ਵੀ ਬਾਹਰ ਹੀ ਪਾਇਓ ਕਚਰਾ।
ਠੀਕ ਹੈ ਜੀ, ਬਸ ਅੱਜ ਤਾਂ
ਆਹ ਦੇਖ ਲਓ, ਆਹ ਦੇਖ ਲਓ, ਕੱਦੂਕਾਸ ਵੀ ਉੱਥੇ ਪਿਆ, ਵੀ ਉੱਥੇ ਪਿਆ।
ਬਸ ਇਹਦੇ ਕੰਮ ਨਾ ਇਹ ਚੱਲੀ ਜਾਣਾ, ਚੱਲੀ ਜਾਣਾ, ਬਸ ਬੋਲੀ ਜਾਣਾ, ਬੋਲੀ ਜਾਣਾ।
ਹੱਥ ਧੋ ਕੇ ਹੁਣ ਮੰਮੀ ਭੱਜ ਗਈ।
ਮੈਂ ਨਾ 10 ਮਿੰਟ ਕੀ ਸੌਂ ਗਿਆ, ਬਸ ਮੇਰਾ ਸੌਣਾ ਦੁੱਭਰ ਕਰਤਾ ਆਹ ਬੰਦੇ ਨੇ ਅੱਜ।
ਬੰਦਾ ਨਹੀਂ ਹੈਗਾ ਮੈਂ।
ਇਹ ਮੈਨੂੰ ਆਪਦੇ ਆਪ ਨੂੰ ਬੰਦਾ ਕਹਿੰਦੇ ਨੇ, ਬੰਦਾ ਮੈਂ।
ਆ ਬਾਹਰ ਹੀ ਪਾਇਓ ਡਸਟਬਿਨ ਚ।
ਤੇ ਬਸ ਹੁਣ ਇਹੀ ਕੰਮ ਚੱਲੀ ਜਾਂਦਾ। ਹਾਂਜੀ, ਪਰਮ ਲੱਗੀ ਆ ਸ਼ਾਮ ਦੀ ਆਪਣੀ ਰੋਟੀ ਬਣਾਉਣ ਤੇ ਰੋਟੀ ਬੱਚਿਆਂ ਦੀ ਡਿਮਾਂਡਾਂ।
ਬੱਚਿਆਂ ਦੀਆਂ ਡਿਮਾਂਡਾਂ ਨੇ ਅਲੱਗ-ਅਲੱਗ। ਸੋਹੋਂ ਵਾਸਤੇ ਚੌਲ ਬਣ ਰਹੇ ਨੇ, ਕਹਿੰਦਾ ਚੌਲਾਂ 'ਚ ਚੀਨੀ ਪਾ ਕੇ ਖਾਣੀ ਆ। ਹੁਣ ਸ਼ੱਕਰ ਪਾ ਕੇ ਉਹਨੂੰ ਚੌਲ ਖਵਾਵਾਂਗੇ। ਤੇ ਨਾਲ ਆਪਾਂ ਨੇ ਅੱਜ ਕੋਈ ਦਾਲ ਸਬਜ਼ੀ ਬਣਾਈ ਨਹੀਂ, ਆਪਣੇ ਪਈ ਸੀ ਰਾਤ ਵਾਲੀ ਸਬਜ਼ੀ ਮਟਰ ਤੇ ਮਸ਼ਰੂਮ ਦੀ, ਤੇ ਨਾਲ ਆਪਣੇ ਪਿਆ ਤੜਕਿਆ ਹੋਇਆ ਸਾਗ।
ਨਾਲ ਸਾਗ।
ਅੱਜ ਇਹ ਦੋਨੇ ਚੀਜ਼ਾਂ ਚੱਲਣਗੀਆਂ। ਜੋ ਵੀ ਲੱਗਿਆ ਹੋਇਆ ਰੋਟੀ ਖਾਣ।
ਦੇਖੋ, ਚੈੱਕ ਕਰੋ, ਆ ਬੈਠੇ ਦੋਨੇ, ਨਾਲੇ ਟੀਵੀ ਚੱਲਦਾ, ਨਾਲੇ ਰੋਟੀ ਪਾਣੀ ਹੋ ਰਿਹਾ। ਦੇਖੋ, ਜੋਤ ਵੀ ਲਾਤੀ ਸੀ ਪਰਮ ਨੇ ਅੱਜ। ਠੀਕ ਹੈ ਜੀ। ਹਾਂਜੀ, ਲਓ ਜੀ, ਆਪਣੀ ਆ ਗਈ ਰੋਟੀ, ਸਾਗ, ਮਿਰਚ ਆਦਾ, ਨਾਲ ਮੂਲੀ ਤੇ ਖੀਰਾ।
ਮੈਂ ਖਾ ਵੀ ਲਈ।
ਪਰ ਉਹਨੇ ਤਾਂ ਖਾ ਲਈ।
ਰੋਟੀ ਖਤਮ ਵੀ ਹੋ ਗਈ ਡੈਡੀ ਤੁਹਾਡੇ, ਤੁਸੀਂ ਡੈਡੀ ਹੁਣ ਸ਼ੁਰੂ ਕਰਨਗੇ, ਮੈਂ ਖਾ ਲਈ।
ਆਏ।
ਮੇਰਾ ਮਿਰਚ ਨਾ ਮੂੰਹ ਮੱਚ ਗਿਆ, ਇੱਕ ਮਿਰਚ ਖਾ ਲਈ ਮੈਂ।
ਤੇ ਆ ਆਪਣੇ ਮਿੱਠੇ ਚੌਲ ਖਾ ਰਿਹਾ ਹੈ ਜੀ। ਜੋ ਵੀ ਨੇ ਆਪਣੇ ਨੇ ਖਾ ਲਈ ਆ, ਹੁਣ ਉਹ ਦੇਖ ਰਿਹਾ ਟੀਵੀ। ਮਿਲਦੇ ਆ ਜੀ ਆਪਾਂ ਹੁਣ ਰੋਟੀ ਖਾਣ ਤੋਂ ਬਾਅਦ।
ਮਿਰਚ ਖਾ ਲਈ।
ਮੇਰੀ ਭੈਣ ਗਿਆ।
ਪੈਣਗੀਆਂ, ਕਿਸੇ ਨੂੰ ਨਹੀਂ ਬਖਸ਼ਣਾ ਹੈਗਾ, ਨਾ ਡੈਡੀ ਨੂੰ, ਨਾ ਵੀਰੇ ਨੂੰ, ਨਾ ਤੈਨੂੰ, ਨਾ ਮੈਨੂੰ। ਚਲੋ ਚਲੋ।
चिड़िया उठा।
ਮੈਂ ਕਰੂੰਗਾ। ਚਿੜੀ ਉੱਡ।
सबसे पहले तुम करो।
ਚਿੜੀ ਉੱਡ।
तू रुक जा।
ਚੱਲ ਸਾਰੇ ਕਰਾਂਗੇ ਸੋਮੂ, ਸਾਰੇ ਕਰਾਂਗੇ, ਚਲੋ।
ਚਲੋ, ਚਿੜੀ ਉੱਡ।
उठ।
ਕਾਂ ਉੱਡ।
ਕਾ ਉੱਡ।
ਬੋਤਾ ਉੱਡ।
ਡੈਡੀ ਨੇ ਉਡਾ ਲਿਆ ਬੋਤਾ।
ਮੈਂ ਤਾਂ ਉਡਾਊਂਗਾ।
ਆਏਂ ਕਿਵੇਂ ਉਡਾਵੇਗਾ?
ਮੈਂ ਤਾਂ ਤੁਹਾਨੂੰ
ਨਾ ਨਾ ਨਾ, ਤੁਸੀਂ ਕਿਉਂ ਉਡਾਇਆ ਬਈ? ਉਡਾਇਆ ਬਈ, ਚੱਲ ਜੋ।
ਮੈਂ ਤਾਂ ਉਡਾਉਣਾ ਹੀ ਆ।
ਆਏਂ ਕਿਵੇਂ ਉਡਾਉਣਾ? ਉਡਾਉਣਾ ਨਹੀਂ ਹੁੰਦਾ।
ਲੈ, ਹੋਰ।
ਨਹੀਂ ਨਹੀਂ।
ਤੁਹਾਨੂੰ ਤਿੰਨਾਂ ਚੋਂ ਮੈਂ ਫੜਨਾ। ਮੈਂ ਦਾਈ ਦੇ ਰਿਹਾ, ਤੁਹਾਨੂੰ ਤਿੰਨਾਂ ਚੋਂ ਮੈਂ ਫੜੂੰਗਾ, ਫਿਰ ਮੈਂ ਉਹਦੇ ਚਾਂਟੇ ਲਾਊਂ।
ਨਹੀਂ ਨਹੀਂ, ਤੁਸੀਂ ਉਡਾ ਲਿਆ। ਗਲਤ ਹੈ, ਇਹ ਤਾਂ ਗਲਤ ਹੈ।
ਗਲਤ ਕਿਉਂ ਆਗਾ?
ਡੈਡੀ।
ਜੋਬਨ, ਚੱਲ ਆ, ਡੈਡੀ ਦੇ ਨੂਣ ਮਿਰਚ ਕਰ ਤੂੰ।
ਠੀਕ ਹੈ। ਉਹ ਐ
ਇਹ 1 2 ਯੱਲੇ।
कुछ हुआ मुझे।
ਕੁਛ ਨਹੀਂ ਹੋਇਆ ਕਹਿੰਦਾ ਮੁਝੇ।
तेरी बारी।
ਇਹਦਾ ਨਾਲ ਅਗਲੇ ਨੂੰ ਵੀ ਕੁੱਟੂਗਾ।
ऐसे ਨੂਨ ਮਿਰਚ ਕਰੋ, ਐਸੇ ਨਹੀਂ, ਐਸੇ। ਹਲਦੀ, ਨੂਣ, ਮਿਰਚ, ਮਸਾਲਾ।
ਐਸੇ ਕਰ।
ਚਲੋ।
क्या बोलूं?
ਵੀਰੇ ਨੂੰ ਪੁੱਛ ਕੇ ਕੀ ਖਾਏਗਾ?
ਮਿਰਚ।
ਮਿਰਚ।
ਹਲਦੀ।
ਹਲਦੀ।
ਮਸਾਲਾ।
ਮਸਾਲਾ।
ਓ ਲੱਗਿਆ ਨਹੀਂ, ਬਸ ਲੱਗਿਆ ਨਹੀਂ, ਰੋਣ ਵਾਲੀ ਕੀ ਗੱਲ ਆ?
ਲੈ ਠੀਕ ਹੈ। ਮਾਰ।
ਨੂਨ।
ਨੂਨ।
ਮਿਰਚ।
ਮਿਰਚ।
ਹਲਦੀ।
ਹਲਦੀ।
ਮਸਾਲਾ।
ਆ ਚੱਕ। ਇਹਦਾ ਉਲਟਾ ਉਡਾਇਆ ਇਹਨੇ ਦੀ, ਕੁੱਟੀ ਤੁਹਾਨੂੰ ਜਾਂਦਾ ਦੋਨਾਂ ਨੂੰ।
ਫਿਰ ਇਹੀ ਬੋਲੋ, ਨੂਨ।
ਨੂਨ।
ਮਿਰਚ, ਹਲਦੀ।
ਵੈਜ ਹੀ ਕਹਿੰਦਾ।
ਮਸਾਲਾ। ਆਇਆ ਮੰਮਾ ਕੋ ਬੇਟਾ, ਮੰਮਾ ਕੋ, ਮੰਮਾ ਕੋ ਆ ਜਾ।
ਜੇ ਲੱਗਦਾ ਨਹੀਂ ਫਿਰ ਰੋਣ ਲੱਗ ਜਾਂਦਾ।
ਲਵਾ ਲਿਆ ਕਰੂੰਗੀ।
ਲੈ ਮਾਰ।
ਨੂਨ।
ਧੱਕੇ ਨਾਲ ਹੀ।
ਮਿਰਚ, ਮਸਾਲਾ, ਹਲਦੀ,
ਲੈ ਮਾਰ।
ਮਸਾਲਾ।
ਮਸਾਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਦਿਨ ਦੂਜਾ ਜੀ ਆਪਣਾ, ਰਾਤ ਵਲੌਗਿੰਗ ਕੁਝ ਹੋਈ ਨਹੀਂ ਸੀਗੀ ਤੇ ਅੱਜ ਦੂਜਾ ਦਿਨ ਆ ਤੇ ਆਪਾਂ ਕਰਨ ਲੱਗੇ ਅੱਜ ਦਿਨ ਦੀ ਸ਼ੁਰੂਆਤ। ਦਿਨ ਦੀ ਸ਼ੁਰੂਆਤ ਦੇਖੋ ਜੀ ਆਪਣੀ ਸਵੇਰ ਤੋਂ। ਲਓ ਜੀ, ਪਰਮ ਨੇ ਵੀ ਆਪਣੇ ਕੰਮ ਸ਼ੁਰੂ ਕਰਤੇ ਸੀ ਤੇ ਦਿਨ ਅੱਜ ਸ਼ਿਵਰਾਤਰੀ ਦਾ ਤੇ ਕੱਪੜੇ ਵਗੈਰਾ ਪਰਮ ਨੇ ਧੋਤੇ, ਸਾਰੇ ਕੱਪੜੇ ਧੋਣ ਲੱਗੇ ਹੋਏ ਨੇ, ਕੁਛ ਕੁਛ ਧੋਤੇ ਆ। ਤੇ ਕੌਣ ਕੌਣ ਸ਼ਿਵਰਾਤਰੀ ਤੇ ਜਾ ਰਿਹਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਾਉਂਦੇ ਆ ਜੀ ਆਪਣੇ ਹੁਣ ਪਰਮ ਨਾਲ ਵੀ ਉਹ ਕੀ ਕਰਦੀ ਹੈ, ਕੀ ਨਹੀਂ ਕਰਦੀ, ਦੇਖੀ ਆ ਜਾਓ।
ਪਾਣੀ ਬੰਦ ਹੋ ਗਿਆ ਟੈਂਕੀ ਦਾ, ਉਹਦਾ ਮਸ਼ੀਨ ਦਾ।
ਲਓ ਜੀ, ਮਿਲੋ ਜੀ ਪਰਮ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਰਨਿੰਗ ਦਾ ਟਾਈਮ ਹੈ ਜੀ, ਆਟਾ ਗੁੰਨਣ ਲੱਗੀ ਆ, ਬੱਚਿਆਂ ਨੂੰ ਭੁੱਖ ਲੱਗੀ ਹੋਈ ਆ। ਬਣਾਵਾਂਗੇ ਆਪਾਂ ਮੂਲੀ ਵਾਲੇ ਪਰੌਂਠੇ ਅੱਜ।
ਵਾਹ, ਕੀ ਬਾਤ ਹੈ! ਅੱਜ ਸ਼ਿਵਰਾਤਰੀ ਦੇ ਦਿਨ ਮੂਲੀ ਵਾਲੇ ਪਰੌਂਠੇ।
ਦਹੀਂ ਦੇ ਨਾਲ।
ਲਓ ਜੀ, ਖਲਾਰਾ ਦੇਖੋ ਆਪਣਾ ਤੁਸੀਂ। ਇਹ
ਖਲਾਰਾ
ਸਵੇਰ ਦਾ ਟਾਈਮ ਤਾਂ ਬਹੁਤ ਖਲਾਰਾ ਪਿਆ ਹੁੰਦਾ ਹੈਗਾ।
ਇਹ ਸਾਰੇ।
ਇਹ ਫਿਰ ਪਰਮ ਨੂੰ ਨਾ ਚੱਕਰ ਆਉਣ ਲੱਗ ਜਾਂਦੇ ਨੇ, ਖਲਾਰਾ ਜਿਹਾ ਦੇਖ ਕੇ ਨਾ ਪਰਮ ਦੇ ਚੱਕਰ ਆ ਜਾਂਦੇ ਨੇ, ਚੱਕਰ ਸ਼ੁਰੂ ਹੋ ਜਾਂਦੇ ਨੇ।
ਕੀ ਕਰੀਏ ਫਿਰ, ਇਹ ਤਾਂ ਹੋਣਾ ਹੀ ਪੈਂਦਾ ਬੱਚਿਆਂ ਦੇ ਘਰੇ ਤਾਂ ਖਲਾਰਾ। ਕੁਛ ਅੱਜ ਛੁੱਟੀ ਆ, ਖਲਾਰਾ ਤਾਂ ਸਾਰਾ ਦਿਨ ਹੀ ਰਹੂਗਾ ਅੱਜ। ਜਦ ਨੂੰ ਮੈਂ ਚੱਕਣਾ ਖਲਾਰਾ, ਜਦ ਨੂੰ ਤੁਹਾਨੂੰ ਦੁਬਾਰੇ ਭੁੱਖ ਲੱਗੇ ਹੋਣੀ।
नहीं नहीं, आज तो कुछ तूफानी करते हैं।
ਪਾਣੀ ਬੰਦ ਹੋ ਗਿਆ ਯਾਰ ਮਸ਼ੀਨ ਚੋਂ, ਜਾਇਓ ਭੱਜ।
ਲਓ ਜੀ, ਆਪਣੇ ਪਰੌਂਠੇ ਚੈੱਕ ਕਰੋ। ਪਰ ਕੀ ਕੁਛ ਪਾਇਆ ਇਹ ਚ, ਮੂਲੀਆਂ ਚ?
ਇਹ ਚ ਮੇਥੀ ਪਾਈ ਆ ਕੱਲੀ ਹਰੀ ਸੁੱਕੀ ਮੇਥੀ ਨਹੀਂ ਹੁੰਦੀ ਜਿਹੜੀ, ਉਹ ਪਾਈ ਆ।
ਵਾਹ, ਕੀ ਬਾਤ ਹੈ!
ਨੂਣ ਮਿਰਚ ਮੈਂ ਐਵੇਂ ਪਾ ਰਹੀ ਆ ਕਿਉਂਕਿ ਐਵੇਂ ਵਧੀਆ ਬਣਦੇ ਨੇ। ਆਹ ਭਰ ਕੇ ਰੱਖੀ ਜਾਂਦੇ ਆ। ਤੁਸੀਂ ਵੀ ਖਾ ਲਓ ਹੁਣ।
ਲਓ ਜੀ, ਚੈੱਕ ਕਰੋ, ਇਹ ਨਵੇਂ ਸਟਾਈਲ ਦੇ ਨੇ ਪਰੌਂਠੇ ਇਹ, ਵੈਸੇ ਮੈਂ ਦੇਖੇ ਨਹੀਂ ਹੈ ਮੇਥੀ ਪਾ ਕੇ ਵਿੱਚ।
ਮੈਂ ਹੀ ਬਣਾਉਣੇ ਨੇ।
ਲਓ ਜੀ, ਪਰਮ ਦਾ ਮੂੰਹ ਵੀ ਆਪਣਾ ਪਰੌਂਠਿਆਂ ਵਰਗਾ ਹੋ ਜਾਂਦਾ ਜਦੋਂ ਪਰੌਂਠੇ।
ਕੋਈ ਨਹੀਂ ਹੁੰਦਾ, ਪਰੌਂਠੇ ਖਾਣੇ ਕਿਹੜਾ ਸੌਖੇ ਪਏ ਆ। ਆ ਲਓ।
ਲਓ ਜੀ, ਇਹ ਪਰੌਂਠੇ ਨੇ, ਪਰੌਂਠੇ। ਲਓ ਜੀ, ਚੈੱਕ ਕਰੋ ਆਪਣੇ ਪਰੌਂਠੇ ਹੋ ਗਏ।
ਸੋ ਹੁਣ ਮੈਂ ਸਿੰਪਲ ਪਰੌਂਠਾ ਬਣਾ ਕੇ ਦਿੰਦੀ ਆ ਨੂਨ ਵਾਲਾ, ਉਹਨੂੰ ਖਵਾ ਲਈ।
ਠੀਕ ਹੈ ਜੀ, ਆ ਜਾਓ ਜਿਹਨੇ ਅੱਜ ਮੂਲੀ ਵਾਲੇ ਪਰੌਂਠੇ ਖਾਣੇ ਆ। ਪਰਮ ਸ਼ਿਵਰਾਤਰੀ ਕਰਕੇ ਸਾਨੂੰ ਖਵਾਊਗੀ ਗੋਭੀ ਵਾਲੇ ਪਕੌੜੇ ਸ਼ਾਮ ਦੀ।
ਸ਼ਾਮ ਨੂੰ ਬਣਨਗੇ, ਹੁਣ ਨਹੀਂ ਬਣ।
ਦੇਖੋ ਜੀ, ਸ਼ਾਮ ਦੀ ਤਿਆਰੀ ਕਰ ਰਹੇ ਹਾਂ, ਬਸ ਹੌਲੀ ਹੌਲੀ ਸ਼ਾਮ ਹੋ ਜਾਣੀ ਹੈ। ਮਿਲਦੇ ਹਾਂ ਜੀ ਆਪਾਂ ਚਾਹ ਪੀਣ ਤੋਂ ਬਾਅਦ। ਹੁਣ ਚਾਹ ਪੀ ਲਈਏ, ਫਿਰ ਰੁੱਝਾਂਗੇ ਸ਼ਾਮ ਦੀ ਤਿਆਰੀ 'ਚ। ਸ਼ਾਮ ਨੂੰ ਇਹ ਬਣਾਉਣੇ ਆ ਜੀ ਅਸੀਂ ਆਪਣੇ ਦੇਸੀ ਚੁੱਲ੍ਹੇ ਤੇ। ਠੀਕ ਹੈ ਜੀ, ਦੇਸੀ ਚੁੱਲ੍ਹੇ ਤੇ ਬਣਾਵਾਂਗੇ ਆਪਾਂ ਗੋਭੀ ਵਾਲੇ ਪਕੌੜੇ।
ਨਵਾਂ ਟਿਫਨ ਹੈ।
ਯੈਲੋ।
ਜੋੜ ਕੰਪਨੀ ਦਾ ਇਹ ਪੂਰਾ ਵਧੀਆ।
ਕਿੱਥੇ ਕੰਪਨੀ?
ਦੇਖ ਕਿਹੜੀ ਕੰਪਨੀ ਦਾ।
ਮਿਲਟਨ।
ਮਿਲਟਨ।
ਰੋਟੀ ਤਾਂ ਗਰਮ ਹੋ ਜਾ ਕਰੂਗੀ ਨਾ ਇਹਦਾ।
ਹੈਗਾ ਸਟੀਲ ਦਾ ਸਾਰਾ। ਲਓ ਜੀ, ਜੋਬਨ ਨੂੰ ਲਿਆਤਾ ਨਵਾਂ ਲੰਚ ਬਾਕਸ।
ਸਹੀ ਹੈ,
ਇਹਦੇ ਕੋਲ ਵਿਚਾਰੇ ਕੋਲ ਪਲਾਸਟਿਕ ਦਾ ਸੀਗਾ। ਘੈਂਟ ਆ।
ਸਹੀ ਹੈ।
ਡੱਬੀ ਦੇ ਕਿੰਨੀ ਖੁੱਲੀ ਆ ਨਾ।
ਘੈਂਟ ਆ ਨਾ ਡੱਬੀ ਵੀ?
ਇਹੋ ਜਿਹੀ ਲਿਆ ਦਾਂਗੇ ਅਗਲੀ ਵਾਰ।
ਇਹੋ ਜਿਹੀ ਸੋਹਮ ਨੂੰ ਲਿਆ ਦਾਂਗੇ। ਤੈਨੂੰ ਇਹ ਲਿਆ ਤਾਂ ਨਵਾਂ, ਹੁਣ ਤੂੰ ਲੈ ਕੇ ਜਾਣਾ ਕਿ ਨਵੀਂ ਕਲਾਸ 'ਚ ਲੈ ਕੇ ਜਾਏਗਾ?
ਇਹੋ ਜੀ ਲਿਆ ਦਾਂਗੇ।
ਨਵੀਂ ਕਲਾਸ ਚ।
ਨਹੀਂ ਨਹੀਂ, ਤੂੰ ਨਹੀਂ ਲੈ ਜਾ ਕੁਛ ਨਹੀਂ ਹੁੰਦਾ ਤੈਨੂੰ।
ਨਹੀਂ ਨਹੀਂ, ਨਵੀਂ ਕਲਾਸ 'ਚ ਲੈ ਕੇ ਜਾਊਗਾ, ਮੈਨੂੰ ਪਤਾ ਗਾ ਵੀ ਇਹ ਫਿਰ ਖਰਾਬ, ਫਿਰ ਇਹ ਨਵੀਂ ਕਲਾਸ 'ਚ ਕਹੂਗਾ ਇਹ ਮੇਰਾ ਪੁਰਾਣਾ ਟੀਫਨ ਹੋ ਗਿਆ, ਹਨਾ?
ਮੈਂ ਨਹੀਂ ਹਾਂ।
ਨਹੀਂ, ਕੋਈ ਨਾ, ਉਦੋਂ ਹੋਰ ਲਿਆ ਦਾਂਗੇ।
ਮੈਂ ਨਵੀਂ ਕਲਾਸ ਚ ਨਵੀਂ ਲੈ ਲੂੰ ਫਿਰ।
ਆਹੋ,
ਨਾ, ਇਹ ਥੋੜੀ ਤੀਏ ਦਿਨ ਥੋੜੀ।
ਮੈਂ ਨਹੀਂ।
ਲੈ ਲਈ, ਲੈ ਲਈ, ਕੋਈ ਨਾ ਨਵਾਂ ਲੈ ਲਈ।
ਨਹੀਂ ਨਹੀਂ, ਤੀਏ ਦਿਨ ਨਹੀਂ ਲੰਚ ਬਾਕਸ ਮਿਲਦਾ ਹੁੰਦਾ, ਸਾਲ ਬਾਅਦ ਹੀ ਮਿਲਦਾ ਹੁੰਦਾ।
ਤੀਏ ਮਹੀਨੇ।
ਲਓ ਜੀ, ਹੁਣ ਆਪਣੀ ਹੋ ਰਹੀ ਆ ਗੋਭੀ ਦੀ ਤਿਆਰੀ ਪਕੌੜਿਆਂ ਦੀ। ਇੱਧਰ ਗੋਭੀ ਕੱਟੀ ਗਈ ਤੇ ਇੱਧਰ ਮੈਂ ਬਣਾ ਰਹੀ ਹਾਂ, ਦੇਖੋ, ਗ੍ਰੀਨ ਚਟਣੀ ਹਰੀਆਂ ਮਿਰਚਾਂ ਦੀ ਤੇ ਵਿੱਚ ਧਨੀਆ ਤੇ ਵਿੱਚ 2 ਚਮਚੇ ਮੈਂ ਦਹੀਂ ਦੇ ਪਾਏ ਨੇ, ਵਿੱਚ ਪਾਇਆ ਮੈਂ ਨਮਕ।
ਛੋੜਨੀ।
ਇਹ ਆਪਣੀ ਚਟਣੀ ਤਿਆਰ ਹੋ ਰਹੀ ਹੈ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਬਾਹਰੇ ਚੁੱਲ੍ਹੇ ਕੋਲੇ, ਫਿਰ ਚੁੱਲ੍ਹੇ 'ਚ ਅੱਗ ਮਚਾਵਾਂਗੇ ਤੇ ਚੁੱਲ੍ਹੇ ਤੇ ਬਣਾਵਾਂਗੇ ਪਕੌੜੇ। ਉੱਪਰੋਂ ਮੀਂਹ ਵੀ ਤਿਆਰ ਖੜਾ, ਅੱਜ ਦੇਖਿਓ ਕੀ ਬਣਦਾ।
ਹਾਂ, ਪੂਰਾ ਅੱਜ ਕਲੋਲ ਹੀ ਨਹੀਂ ਹੋਣੀ ਬਸ।
ਦੇਖਿਓ ਸਹੀ ਅੱਜ ਬਣਦਾ ਕੀ ਆ, ਮਜ਼ਾ ਆਊਗਾ। ਬਲੌਗ ਜ਼ਰੂਰ ਦੇਖਿਓ ਸਾਰਾ ਐਂਡ ਤੱਕ।
ਡੈਡੀ ਮਚਾ ਰਹੇ ਨੇ ਅੱਗ ਜੀ। ਕਿਵੇਂ ਮਚਾਈ ਡੈਡੀ ਅੱਗ?
ਮੱਚ ਗਈ, ਪਤਾ ਨਹੀਂ ਕਿਵੇਂ ਮੱਚੀ ਆ।
ਧੂਆਂ ਵਾਲਾ ਆ ਰਿਹਾ।
ਤੂੰ ਤਾਂ ਉਹ ਪਾਥੀਆਂ ਲਾਈਆਂ ਨੇ ਨਾ ਹਜੇ ਆਪਾਂ ਨੇ।
ਚੁੱਲ੍ਹੇ ਦੇ ਉੱਤੇ ਪਕੌੜੇ ਕਿਵੇਂ ਬਣਨਗੇ?
ਉਹ ਮੰਮੀ ਨੂੰ ਪਤਾ ਚੁੱਲ੍ਹੇ ਦੇ ਉੱਤੇ ਪਕੌੜੇ ਕਿਵੇਂ ਬਣਨਗੇ। ਹਾਂਜੀ, ਚੁੱਲ੍ਹੇ 'ਚ ਅੱਗ ਆਪਣੀ ਬਲ ਗਈ, ਦੇਖੋ ਚੈੱਕ ਕਰੋ ਜੀ। ਅੱਜ ਆਪਾਂ ਨੇ ਪਹਿਲੀ ਵਾਰ ਬਾਲੀ ਅੱਗ, ਪਹਿਲੀ ਵਾਰ ਤਾਂ ਸਹੀ ਹੋ ਗਿਆ ਕੰਮ ਵੈਸੇ।
ਇਹਨਾਂ 'ਚ ਕੁਝ ਪਾ ਨਾ ਦਿਓ ਮਿੱਟੀ ਮੁੱਟੀ, ਚੰਗਾ।
ਤੇ ਪਰਮ ਆ ਗਈ। ਆ ਲਓ ਜੀ, ਚੈੱਕ ਕਰੋ, ਆਪਣੇ ਪਕੌੜੇ ਵੀ ਆ ਗਏ ਨਾਲ। ਲਓ ਜੀ, ਆਹੋ ਗੋਭੀ ਇਹਦੀ ਬਣਨਗੇ ਪਕੌੜੇ ਤਾਂ।
ਪਕੌੜੇ ਨਹੀਂ ਆਏ, ਗੋਭੀ
ਠੀਕ ਹੈ ਜੀ, ਮਿਲਦੇ ਹਾਂ ਆਪਾਂ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਤੇਲ ਵਾਲੀ ਕੜਾਹੀ ਆਪਾਂ ਨੇ ਉੱਪਰ ਰੱਖਤੀ ਹੈ ਤੇ ਹੁਣ ਤੇਲ ਗਰਮ ਹੋਣ ਤੋਂ ਬਾਅਦ ਪਰਮ ਪਾਊਗੀ। ਪਰਮ ਨੂੰ ਪਤਾ ਵੀ ਕਦੋਂ ਆਪਾਂ ਨੇ ਪਕੌੜੇ ਇਹਦੇ ਵਿੱਚ ਪਾਉਣੇ ਨੇ ਤੇ ਉਹ ਪਾਊਗੀ ਆ ਕੇ। ਤੇ ਅੱਗ ਆਪਣਾ ਕੰਮ ਸੀ ਅੱਗ ਬਾਲਣ ਦਾ, ਅੱਗ ਆਪਾਂ ਬਾਲਤੀ ਹੈ, ਤੇਲ ਪੂਰਾ ਗਰਮ ਹੈ। ਲਓ ਜੀ, ਪਰਮ ਵੀ ਆ ਗਈ ਤੇ ਹੁਣ ਲੱਗਿਆ ਪਹਿਲੀ ਬਾਈਟ ਪਾਉਣ ਵਾਸਤੇ।
ਸਿੱਧੀ।
ਲਓ ਜੀ,
ਮੈਨੂੰ ਲੱਗਦਾ ਤੇਲ ਜ਼ਿਆਦਾ ਗਰਮ ਹੀ ਹੋ ਗਿਆ ਉਹ ਹੈ।
ਜ਼ਿਆਦਾ ਗਰਮੀ ਹੋ ਗਿਆ
ਫਿਰ ਹੁਣ ਆਪਾਂ ਇਹਨੂੰ ਥੱਲੇ ਕਿਵੇਂ ਲਾਵਾਂਗੇ?
ਹੱਥਾਂ ਨਾਲ। ਲਓ ਜੀ, ਆ ਜਾਓ ਜੀ ਫਿਰ ਫਟਾਫਟ, ਗੋਭੀ ਵਾਲੇ ਪਕੌੜੇ ਖਾਣੇ ਆ। ਲਓ ਜੀ, ਆਪਣੇ ਬਣਦੇ ਚੁੱਲ੍ਹੇ ਦੇ ਪਕੌੜੇ ਤਿਆਰ ਨੇ। ਲਓ ਜੀ,
ਜੋਬਨ ਮੇਰੇ ਕੋਲ ਬੈਠਾ, ਜੋਬਨ ਦੀ ਡਿਊਟੀ ਆ। ਪਕੌੜੇ ਮੈਂ ਪਹਿਲਾਂ ਮੋਟੇ ਫਰਾਈ ਕਰੂੰਗੀ, ਹਾਫ ਫਰਾਈ ਕਰਾਂਗੇ, ਫਿਰ ਇਹਨੂੰ ਕੱਟ ਕੇ ਨਾ ਜੋਬਨ ਮੈਨੂੰ ਛੋਟੇ ਕਰਕੇ ਦਊਗਾ ਤੇ ਫਿਰ ਆਪਾਂ ਇਹਨਾਂ ਨੂੰ ਦੁਬਾਰੇ ਫਰਾਈ ਕਰਾਂਗੇ ਫਰਾਈ ਤੇ ਵਿੱਚ ਪਾਵਾਂਗੇ ਚਾਟ ਮਸਾਲਾ। ਆ ਚਟਨੀ ਇਹਦਾ ਦਿਖਾ ਦਿਓ, ਗ੍ਰੀਨ ਚਟਨੀ ਦੇਖੋ, ਨਾਲੇ ਕਰਾਰੀ ਪੂਰੀ ਲਾਲ ਚਟਣੀ ਤੇ ਨਾਲ ਗਰਮ ਉਹ ਚਾਟ ਮਸਾਲਾ।
ਚਟਨੀਆਂ ਪਰਮ ਸਾਨੂੰ ਸਵਾਦ ਤਾਂ ਬਹੁਤ ਲਵਾਉਂਦੀ ਆ, ਇਹ ਪਕੌੜੇ ਵੀ ਬਹੁਤ ਸਵਾਦ ਬਣਾਉਂਦੀ ਆ।
ਪਕੌੜੇ ਤਾਂ ਮੇਰੇ ਕਈ ਜਣਿਆਂ ਨੂੰ ਪਸੰਦ ਨੇ। ਉਧਰ ਮੰਮੀ ਹੁਣਿਆਂ ਨੂੰ ਵੀ ਪਸੰਦ ਨੇ।
ਆ ਮਾੜਾ ਜਿਹਾ ਹਿਲਾਓ, ਆਹ ਮੱਚ ਗਏ ਅੰਦਰੋਂ।
ਬਸ ਇੱਕ ਮਿੰਟ। ਲਓ ਜੀ, ਗੱਗੀ ਬੈਠ ਗਏ ਸਮਾਧੀ ਲਾ ਕੇ, ਨਜ਼ਾਰੇ ਲਏ ਨੇ। ਹਜੇ ਮੈਂ ਹਾਫ ਫਰਾਈ ਕੀਤੇ ਨੇ, ਦੇਖੋ ਕੱਟ ਕੇ ਆਪਾਂ ਪਲੇਟ ਭਰ ਲਈ। ਕੁਛ ਇਹਦੇ ਵਿੱਚ ਪਏ ਨੇ, ਕੁਛ ਆ ਪਏ ਨੇ। ਇਹ ਕੱਚੀ ਖਾਈ ਜਾਂਦੇ ਨੇ ਬੈਠੇ। ਇਹਨਾਂ ਨੇ ਖਾ ਲਈ ਹਰੀ ਚਟਣੀ ਪਾ ਕੇ ਵਿੱਚ। ਹਰੀ ਚਟਣੀ ਇੰਨੀ ਜ਼ਿਆਦਾ ਸਪਾਈਸੀ ਆ, ਬਹੁਤ ਜ਼ਿਆਦਾ।
ਸਪਾਈਸੀ ਆ।
ਤੇ ਚਾਟ ਮਸਾਲਾ ਪਾ ਕੇ ਉੱਤੇ ਸਵਾਦ ਲਾ ਲਾ ਖਾਂਦੇ ਨੇ। ਆ ਮੈਂ ਬਣਾਉਂਗੀ ਸੋਹਮ ਦੇ ਫਰਾਈਜ਼ ਬਣਾਉਂਗੀ, ਥੋੜਾ ਜਿਹਾ ਇਹਦੇ ਵਿੱਚ ਬੇਸਣ ਪਾਇਆ ਮੈਂ, ਨੂਣ ਪਾਇਆ, ਇਹ ਸੋਹਮ ਲਈ ਫਰਾਈ ਕਰੂੰਗੀ। ਲਓ ਜੀ, ਉਧਰੋਂ ਆਇਆ ਮੰਮੀ ਹੁਣੀਆਂ ਕਣੀਓ ਫੋਨ।
ਦੇਖੋ ਜੀ,
ਕੜਾਹੀ ਹਜੇ ਆਪਣੀ ਖਾਲੀ ਆ, ਹੁਣ ਮੈਂ ਫਰਾਹ ਕਰੂੰਗੀ, ਸੋਹਮ ਦੇ ਫਰਾਈਜ਼ ਬਣਾਉਂਗੀ। ਮੰਮੀ ਤੇ ਡੈਡੀ ਵੀ ਆ ਰਹੇ ਨੇ, ਉਹ ਵੀ ਪਕੌੜੇ ਖਾਣਗੇ, ਆਨੰਦ ਲੈਣਗੇ ਪਕੌੜਿਆਂ ਦਾ। ਆਹ ਦੇਖੋ ਐਂ ਖਾ ਰਹੇ ਨੇ, ਦੇਖ ਲਓ ਸਵਾਦ ਲੈ ਲੈ ਕੇ।
ਆ ਜਾਓ ਜੀ।
ਕੱਚੇ ਹੀ ਖਾਈ ਜਾਂਦੇ ਨੇ। ਮੈਂ ਕਿਹਾ ਹਜੇ ਕੱਚੇ ਨੇ, ਵੀ ਹਜੇ ਫਰਾਈ ਕਰਨੇ ਨੇ। ਦੇਖ ਮਿਰਚ ਲੱਗਦੀ ਹੁਣ। ਮਿਰਚਾਂ ਕਰਾਰੀਆਂ ਦੀ ਚਟਣੀ ਵਾਲੀਆਂ, ਰੰਗ ਵੀ ਦੇਖੋ ਕਿੰਨਾ ਕਰਾਰਾ ਬਣਿਆ। ਅੱਧਾ ਘੰਟਾ ਮੀਂਹ ਨਾ ਆਵੇ।
ਆ ਦੇਖੋ ਜੀ ਸੋਹਮ ਦੇ ਫਰਾਈਜ਼। ਸੋਹਮ, ਫਰਾਈਜ਼ ਆ ਗਏ ਤੇਰੇ।
वो रखा वो वाली फ्राइज।
ਚਾਟ ਮਸਾਲਾ ਪਾ ਦੇ ਮਾੜਾ ਜਿਹਾ ਉੱਪਰ ਫਰਾਈਜ਼ ਦੇ ਉੱਪਰ,
चाट मसाला।
ਚਾਟ ਮਸਾਲਾ।
ਥੋੜਾ ਜਿਹਾ ਪਾਈ, ਜ਼ਿਆਦਾ ਨਾ ਪਾਈ।
मसाला पा दे।
ਸੌਸ ਧਰ ਲੈ ਇੱਕ ਪਾਸੇ ਇਹਨੂੰ ਪਲੇਟ 'ਚ।
ना, मसाला नहीं पाना है जी।
ਨਮਕ ਆ ਬੱਚੇ ਇਹ।
ਉਹ ਲੈ, ਦੋ
ना खा।
ਹਾਂ, ਨੂਨ ਆ ਨੂਨ।
ਰੁੜੀ ਗਏ।
तू खा ला। हाँ, केचप, केचप पा दे।
ਕੈਚਅਪ।
ਲਓ ਜੀ, ਸੋਹਮ ਦੀ ਪਲੇਟ ਹੋ ਗਈ ਰੈਡੀ। ਪਹਿਲਾਂ ਸੋਹਮ ਖਾਊਗਾ ਸਾਰਿਆਂ ਨਾਲੋਂ, ਅਸੀਂ ਖਾਵਾਂਗੇ ਬਾਅਦ ਚ। ਬਹਿ ਜਾ ਲੱਡੂ।
ਸਾਡੇ ਪਕੌੜੇ ਆ ਪਏ ਨੇ।
ਹਾਈ ਹਾਈ ਕਮਰ ਤੋਂ।
ਮੰਮੀ, ਕਹੇ ਲੱਗ ਰਿਹਾ?
ਮਜ਼ਾ ਆ ਰਿਹਾ ਬਸ।
ਮੌਸਮ ਦੇਖੋ,
ਮੀਂਹ ਪੂਰਾ ਤਿਆਰ ਖੜਾ ਹੁਣ, ਐ ਡਰ ਲੱਗਦਾ ਵੀ ਮੀਂਹ ਨਾ ਆ ਜੇ।
ਕਾਲੇ ਕਾਲੇ ਬੱਦਲ।
ਬਸ ਅੱਧਾ ਘੰਟਾ ਨਾ ਆਵੇ, ਉਦੋਂ ਬਾਅਦ ਚ ਇਹ ਆ ਜਾਵੇ, ਕਿਉਂਕਿ ਆਪਣੇ ਪਕੌੜੇ ਬਣ ਜਾਣਗੇ, ਨਹੀਂ ਤਾਂ ਫਿਰ ਟਾਈਮ ਖਰਾਬ ਹੋ ਜੂ ਸਾਰਾ।
ਮੰਮਾ, ਮੰਮਾ ਸਟੈਚੂ।
ਮੰਮਾ ਕਹਿੰਦੇ ਮੀਂਹ ਆ ਗਿਆ। ਮੈਂ ਕਿਹਾ ਮੈਂ ਤਾਂ ਤਾਂ ਮੰਨੂਗਾ ਜਦ ਮੇਰੇ ਉੱਤੇ ਇੱਕ ਕਣੀ ਗਿਰ ਗਈ।
ਮੰਮਾ ਸਟੈਚੂ। ਮੰਮਾ
ਜੋ ਬੰਦੇ ਸਿਰ ਤੇ ਖਾਜ ਹੋਣ ਲੱਗ ਗਈ। ਚਟਣੀ ਬਹੁਤ ਸਪਾਈਸੀ ਆ। ਪਹਿਲਾਂ ਗੱਗੀ ਦੇ ਹੋਈ ਜਾਂਦੀ ਸੀ, ਹੁਣ ਜੋ ਬੰਦੇ ਹੋਣ ਲੱਗ ਗਈ। ਜੋ ਹੁਣ ਘੱਟ ਲਾ ਕੇ ਖਾਈ ਬੱਚੇ। ਸੋਹਮ ਦੇ ਫਰਾਈਜ਼ ਦੇਖ ਲਓ, ਸੋਹਮ ਖਾ ਰਿਹਾ ਆਪਦੇ, ਠੀਕ ਆ। ਤੇ ਜੋਬਨ ਖਾ ਰਿਹਾ ਗੋਭੀ ਵਾਲੇ ਪਕੌੜੇ, ਉਹਨੂੰ ਦੁਬਾਰੇ ਫਰਾਈ ਕਰਤੇ ਮੈਂ।
ਗਰਮ।
ਗਰਮ ਨਹੀਂ, ਮਿਰਚ ਵਾਲੀ ਚਟਣੀ ਖਾ ਰਿਹਾ ਵੀਰਾ। ਮਜ਼ਾ ਆ ਰਿਹਾ ਜੋ ਵੀ।
ਹਾਂ, ਮਜ਼ਾ ਆ ਰਿਹਾ।
ਕਣੀਆਂ ਜਿਹੀਆਂ ਥੋੜੀਆਂ ਜਿਹੀਆਂ ਆਈਆਂ ਸੀਗੀਆਂ ਤੇ ਹੁਣ ਤਾਂ ਬੰਦ ਹੋ ਗਈਆਂ। ਤੇ ਉਹ ਫੁੱਲ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ, ਗੁਲਾਬ ਦਾ ਫੁੱਲ ਬਹੁਤ ਘੈਂਟ ਲੱਗਿਆ ਹੋਇਆ, ਵੱਡਾ ਸਾਰਾ, ਹਨਾ। ਖੁਸ਼ਬੂ ਬਹੁਤ ਸੋਹਣੀ ਆ ਉਹਦੀ। ਸੋਮੀ ਆ ਜਾ ਬੱਚੇ, ਬਹਿ ਕੇ ਖਾਓ ਜਲਦੀ। ਕਣੀਆਂ ਫੇਰ ਆ ਗਈਆਂ ਜੋਬਨ, ਛੋਟੀਆਂ ਛੋਟੀਆਂ ਕਣੀਆਂ ਨੇ, ਬਰੀਕ ਬਰੀਕ। ਆ ਦੇਖੋ
ਮੈਂ ਬੁਆ ਨੇ ਕਿੱਥੇ?
ਉਹ ਗੱਗੀ ਆ ਗਏ, ਥੋੜੀ ਜਿਹੀ ਗੋਭੀ ਲੈ ਕੇ ਆਏ ਨੇ ਉਹ ਮੰਮੀ ਉਹਨੇ ਵਾਸਤੇ।
ਓਏ ਤੇ ਨਾਨੀ, ਸਤਿ ਸ਼੍ਰੀ ਅਕਾਲ।
ਮੰਮੀ ਸਤਿ ਸ੍ਰੀ ਅਕਾਲ।
ਆ ਦੇਖੋ ਕੀ ਹੋ ਰਿਹਾ।
ਨਾਨੀ ਸਤਿ ਸ੍ਰੀ ਅਕਾਲ।
ਆਹ ਕੀਤਾ ਹੀ ਹੁੰਦਾ।
ਇਹ ਤਾਂ ਕਵਾੜੀਏ ਨੂੰ ਦੇਣਾ, ਅੰਦਰੋਂ ਕੱਢਿਆ।
ਨਾਨੀ, ਨਾਨੀ, ਮੇਰੇ ਮੰਮਾ ਨੇ
ਡੈਡੀ ਸਤਿ ਸ੍ਰੀ ਅਕਾਲ। ਡੈਡੀ ਸਾਡਾ ਸੈਟਅਪ ਵਧੀਆ, ਮੀਂਹ ਤਿਆਰ ਖੜਾ।
ਨਾਨੀ, ਸਤਿ ਸ੍ਰੀ ਅਕਾਲ।
ਫਰਾਈਜ਼ ਬਣਾਏ ਨੇ। ਫਰਾਈਜ਼ ਆ ਦੇਖੋ। ਹਾਂ,
ਆ ਕੁਰਸੀਆਂ ਚੱਕ ਕੇ ਲਿਆਓ, ਨਹੀਂ ਮੰਜੇ ਹੀ ਚੱਕ ਲਿਆਓ ਉਰੇ।
ਮੰਜੇ ਚੱਕ ਲਿਆਇਓ। ਨੀ ਮੰਜੇ।
ਇੱਧਰ ਲਿਆਓ। ਕੀ ਲਿਆਓ? ਗਾਜਰਾਂ। ਮੰਮੀ ਲੈ ਕੇ ਆਏ ਨੇ ਘਰ ਦੀਆਂ ਗਾਜਰਾਂ। ਵਾਓ, ਕਿੰਨੀਆਂ ਸੁੰਦਰ।
ਜਾਮਨੀ ਰੰਗ ਦੀਆਂ ਗਾਜਰਾਂ।
ਲਓ ਜੀ, ਹੁਣ ਬਣਾ ਲਈਏ ਪਕੌੜੇ। ਆਪਣੀ ਤੇਲ ਜ਼ਿਆਦਾ ਗਰਮ ਹੋਇਆ ਪਿਆ। ਮੰਮੀ ਉਹਨਾਂ ਨੂੰ ਵੀ ਖਵਾਈਏ ਗਰਮ ਗਰਮ।
ਲਓ ਜੀ, ਪਕੌੜੇ ਆਪਣੇ ਬਣ ਰਹੇ ਨੇ ਤੇ ਸੋਮੂ ਦੇ ਫਰਾਈਜ਼। ਖਲਾਰਾ ਦੇਖੋ।
ਰੌਣਕਾਂ ਲੱਗੀਆਂ ਹੋਈਆਂ ਨੇ ਪੂਰੀਆਂ।
ਉਧਰੋਂ ਮੰਮੀ ਤੇ ਡੈਡੀ ਵੀ ਆ ਗਏ ਸੀਗੇ।
ਮੰਮੀ ਡੈਡੀ ਖਾ ਰਹੇ ਨੇ।
ਮੰਮੀ ਲਿਖ ਰਹੇ ਖਾਣ।
ਮਿਰਚ ਲੱਗਦੀ ਹੈ।
ਉਹ ਨਾਨੀ, ਨਾਨੀ, ਆ ਰੱਖੋ ਮੇਰਾ।
ਸਾਰੇ ਖਾ ਗਏ।
ਆ ਦੇਖੋ, ਆ ਨਾਨੀ ਆ ਗਿਆ। ਹਾਂਜੀ।
ਆ ਰੱਖੋ ਪੈਰਟ ਆ।
ਹਾਂ, ਪੈਰਟ।
ਪੁਰਾਣਾ ਹੈਗਾ ਨਿਆ।
ਓਕੇ ਬੇਟਾ।
ਐ ਰੱਖੋ ਸਮਾਨ। ਮੈਂ ਸਾਰਾ ਦੇ ਦੇਣਾ ਕਬਾੜੀ ਨੂੰ। ਆਹ ਦੇਖ ਲਓ ਇੱਧਰ,
ਸਾਰਾ ਦੇਖਾ।
ਆ ਦੇਖੋ ਇੱਧਰ ਇਹਦਾ ਸਮਾਨ।
ਇਹਦੀਆਂ ਖੇਡਾਂ ਟੁੱਟੀਆਂ ਭੱਜੀਆਂ ਸਾਰੀਆਂ ਕੱਢੀਆਂ ਸੀ, ਮਗਰੋਂ ਇਹਨੇ ਤਲਾਸ਼ੀ ਲੈ ਲਈ।
ਉਹ ਨਾਨੀ, ਆ ਰੱਖੋ ਪੈਰਟ। ਓਏ।
ਇਹ ਕਹਿੰਦਾ ਦੇਣੀਆਂ ਨਹੀਂ ਕਬਾੜੀਏ ਨੂੰ, ਸਾਂਭ ਕੇ ਰੱਖਣੀਆਂ ਨੇ। ਲਓ ਜੀ, ਪਕੌੜੇ ਖਾ ਕੇ ਹੋ ਗਏ ਸੀ ਬੱਚੇ ਤਾਂ ਵਿਹਲੇ, ਹਜੇ ਮੈਂ ਤੇ ਗੱਗੀ ਨੇ ਖਾਣੇ ਨੇ। ਮੰਮੀ ਹੁਣੀ ਵੀ ਖਾ ਕੇ ਚਲੇ ਗਏ। ਮੇਰਾ ਲੱਡੂ ਲੱਗਿਆ ਹੋਇਆ ਭਾਂਡੇ ਮਾਂਜਣ। ਲੱਡੂ ਨੂੰ ਕਿਹਾ ਸੀ ਦੋ ਪਲੇਟਾਂ ਮਾਂਜ ਦੇ, ਵੀ ਪਲੇਟਾਂ ਹੈ ਨਹੀਂ ਸੀਗੀਆਂ, ਸਾਰੀਆਂ ਉਹ ਹੋ ਗਈਆਂ ਸੀ ਨਾ, ਪਕੌੜਿਆਂ ਨਾਲ ਖਰਾਬ ਹੋ ਗਈਆਂ ਸੀ, ਵੀ ਦੋ ਪਲੇਟਾਂ ਮਾਂਜ ਦੇ। ਲੱਡੂ ਨੇ ਸਾਰੇ ਭਾਂਡੇ ਮਾਂਜਦੇ। ਦੇਖੋ, ਅੱਧੇ ਉਹ ਮਾਂਜ ਤੇ ਟੋਕਰੀ ਦੇ ਵਿੱਚ, ਬਾਕੀ ਆ ਮਾਂਜਣ ਲੱਗਿਆ ਹੋਇਆ। ਸੀਰੀਅਸ ਹੋ ਗਿਆ ਮੇਰਾ ਲੱਡੂ, ਅੱਧੇ ਟੰਗ ਤੇ ਇਹਨੇ ਸਟੈਂਡ ਦੇ ਉੱਤੇ।
ਅੱਧੇ ਟੰਗ ਤੇ।
ਹਨਾ ਖੰਡ? ਗੁੱਡ ਬੁਆਏ ਆ ਤਾਂ ਮੇਰਾ ਲੱਡੂ ਆ ਛੋਟਾ ਜਿਹਾ।
ਮੈਂ ਕਿਹਾ ਹੁਣ ਮੰਮਾ ਸਾਰਾ ਕੁਝ ਥੋੜੀ ਨਾ ਕਰਨਗੇ ਡੈਡ।
ਮੰਮਾ ਅੱਜ ਬਿਮਾਰ ਸੀ ਬੱਚੇ, ਅੱਜ ਡੈਡੀ ਦਵਾਈ ਦਵਾ ਕੇ ਲਿਆਏ ਨੇ, ਤਾਂ ਮੈਂ ਤੁਹਾਨੂੰ ਪਕੌੜੇ ਬਣਾ ਕੇ ਖਵਾਤੇ।
ਡੈਡੀ ਕਹਿੰਦੇ ਮੰਮੀ ਦੀ ਡਿਊਟੀ ਆ, ਮੈਂ ਕਿਹਾ ਹੁਣ ਮੰਮਾ ਥੋੜੀ ਨਾ ਸਾਰਾ ਕੁਝ ਕਰਨਗੇ, ਮੈਂ ਵੀ ਹੈਲਪ ਕਰਾ ਦਿੰਦਾ।
ਮੇਰਾ ਆਹ ਲੱਡੂ ਵੀ ਗੁੱਡ ਬੁਆਏ ਆ, ਇਹ ਕਹਿੰਦਾ ਮੈਂ ਵੀ ਗੁੱਡ ਬੁਆਏ ਆ। ਠੀਕ ਹੈ ਜੀ, ਓਕੇ ਜੀ। ਤੇ ਸੋਹਮ ਨੇ ਮੇਰੀ ਜੋ ਵੀ ਨੇ ਹੈਲਪ ਕਰਾਈ ਆ। ਮੇਰਾ ਬੀਪੀ ਜੋਬਨ ਨੀਚੇ ਵਾਲਾ ਬੀਪੀ ਵੀ ਲੋ ਸੀ, ਉੱਪਰਲਾ ਵੀ ਲੋ ਸੀ। ਜਦੋਂ ਮੈਂ ਤੇਰਾ ਲੰਚ ਬਾਕਸ ਨਹੀਂ ਲੈ ਕੇ ਆਈ, ਤੇਰਾ ਲੰਚ ਬਾਕਸ ਆਪਾਂ ਜਿਹੜੇ ਆਪਣੇ ਪੁਰਾਣੇ ਭਾਂਡੇ ਪਏ ਸੀਗੇ ਉਹ ਸਾਰੇ ਵਿੱਚ ਦੇ ਆਂਦੇ, ਫਿਰ ਤੈਨੂੰ ਲੰਚ ਬਾਕਸ ਲਿਆਤਾ।
ਹੂੰ ਹੂੰ।
ਕਿੰਨੇ ਦੇ ਹੋਏ ਸੀ ਆਪਣੇ ਭਾਂਡੇ?
ਪੁਰਾਣੇ ਕਿਹੜੇ?
ਤੋਂ 300 375 ਦੇ ਹੋਏ ਸੀ, ਆਪਣੇ ਪੁਰਾਣੇ ਭਾਂਡੇ ਪਏ ਸੀ ਅੰਦਰ
375 ਦੇ।
ਲੰਚ ਬਾਕਸ ਕਿੰਨੇ ਦਾ?
ਬੇਕਾਰ ਜੇ।
ਲੰਚ ਬਾਕਸ ਕਿੰਨੇ ਦਾ?
ਲੰਚ ਬਾਕਸ ਦੇ ਵਿੱਚ ਬਸ 120 ਰੁਪਏ ਪਏ ਨੇ, ਹੋਰ ਪਤਾ ਨਹੀਂ ਆਏ ਜੇ ਕੁਛ।
ਇੰਨਾ ਮਹਿੰਗਾ।
ਹਾਂ, 560 ਦਾ ਲੰਚ ਬਾਕਸ
ਹੋਰ ਤਾਂ ਨਹੀਂ?
ਕੰਪਨੀ ਦਾ। ਫਿਰ ਬਸ ਆਹ ਕੱਪ ਰਹਿ ਗਿਆ ਤਾਂ ਮੈਂ ਧੋ ਦੂੰ ਮਿਰਚਾਂ ਵਾਲਾ, ਇਹਨੂੰ ਨਾ ਤੂੰ ਹੱਥ ਲਾਈਂ, ਇਹ ਚ ਆਪਾਂ ਚਟਣੀ ਕੁੱਟੀ ਸੀ।
ਲਓ ਜੀ, ਆਪਾਂ ਚੁੱਲ੍ਹੇ 'ਚ ਜਾਲੀ ਸੀ ਅੱਗ ਤੇ ਮੈਂ ਆਹ ਕੜਛੇ ਦੇ ਵਿੱਚ ਅੱਗ ਪਾ ਲਈ। ਇਹਦੇ ਵਿੱਚ ਮੈਂ ਨਾ ਦਸਵੀਂ ਦਾ ਮੱਥਾ ਟੇਕਦੀ ਹੁੰਨੀ ਆ ਤੇ ਉਹ ਕੜਛੇ ਦੇ ਵਿੱਚ ਮੈਂ ਅੱਗ ਪਾ ਲਈ। ਤੇ ਇੱਧਰ ਜਿਹੜੇ ਗੱਗੀ ਸਾਊਦੀ ਅਰਬ ਤੋਂ ਬਖੂਰ ਲਿਆਉਂਦੇ ਹੁੰਦੇ ਨੇ, ਉਹਨਾਂ ਨੂੰ ਪਤਾ, ਵੈਸੇ ਮੁਸਲਮਾਨ ਲੋਕਾਂ ਨੂੰ ਜ਼ਿਆਦਾ ਪਤਾ ਹੁੰਦਾ ਇਹ ਗੱਲ ਬਾਰੇ, ਚੀਜ਼ ਬਾਰੇ। ਆ ਦੇਖੋ, ਇਹਦੇ ਤੇ ਅਰਬੀ ਭਾਸ਼ਾ 'ਚ ਲਿਖਿਆ ਵੀ ਹੋਇਆ ਕੁਛ, ਮੈਨੂੰ ਪਰ ਪਤਾ ਨਹੀਂ। ਤੇ ਇਹਦੇ 'ਚ ਬਖੂਰ ਆ ਦੇਖੋ, ਇਹ ਆਪਾਂ ਨਾ ਕੋਲੇ ਦੇ ਉੱਪਰ ਪਾ ਦਾਂਗੇ। ਘਰ 'ਚ ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਨਾ, ਬਹੁਤ ਜ਼ਿਆਦਾ, ਮੇਰੀ ਤਾਂ ਜਾਨ ਹੀ ਨਿਕਲ ਜਾਂਦੀ ਇਹਦੀ ਖੁਸ਼ਬੂ ਲੈ ਕੇ।
ਹਾਂਜੀ, ਹੁਣ ਆਪਾਂ ਹੋ ਗਏ ਸੀ ਫ੍ਰੀ, ਹੁਣ ਆਪਣਾ ਹੋ ਗਿਆ ਜੀ ਸੌਣ ਦਾ ਟਾਈਮ ਤੇ ਪਕੌੜੇ ਪਕਾੜੇ ਖਾ ਕੇ ਹੋ ਗਏ ਸੀ ਫ੍ਰੀ। ਤੁਹਾਨੂੰ ਦਿਖਾਇਆ ਵੀ ਅੱਜ ਦਾ ਆਪਾਂ ਨੇ ਕਿਵੇਂ ਬਣਾਏ ਪਕੌੜੇ ਤੇ ਬਣਾਏ ਜਾਂ ਚੁੱਲ੍ਹੇ ਤੇ।
ਮਜ਼ਾ ਬਹੁਤ ਆਇਆ ਚੁੱਲ੍ਹੇ ਤੇ ਬਣਾ ਕੇ।
ਅੱਜ ਮਜ਼ਾ ਬਹੁਤ ਆਇਆ, ਕਲੋਲ ਵੀ ਬਹੁਤ ਹੋਈ ਆ।
ਬਰਫੀ ਖਾ ਲੋਗੇ ਬੇਸਣ ਦੀ,
ਤੇ ਪਰਮ ਲੈ ਕੇ ਆਈ ਆਪਣੇ ਕੋਲੇ ਬੇਸਣ ਵਾਲੀ ਬਰਫੀ, ਕਹਿੰਦੇ ਖਾਓ, ਤੇ ਮਾੜੀ ਭੁੱਖ ਹੀ ਲੱਗੀ ਸੀ ਨਾਲ ਦੁੱਧ ਦੀ।
ਬੇਸਣ ਦੀ ਬਰਫੀ।
ਤੇ ਬਸ ਹੁਣ ਆਪਾਂ ਕਰਦੇ ਹਾਂ ਜੀ।
ਮੀਂਹ ਪਿਆ ਨਹੀਂ ਹੈਗਾ, ਕਣੀਆਂ ਤਾਂ ਜ਼ਰੂਰ ਆਈਆਂ ਨੇ। ਤੇ ਐ ਸੀਗਾ ਵੀ ਮੀਂਹ ਪਵੇ ਨਾ, ਵੀ ਚਲੋ ਪਕੌੜੇ ਬਣਾ ਕੇ ਖਾ ਲਈਏ, ਉਦੋਂ ਬਾਅਦ 'ਚ ਮੀਂਹ ਆ ਜਾਵੇ ਵੀ ਕਿਤੇ ਹੋਰ ਹੀ ਪੰਗਾ ਖੜਾ ਹੋ ਜਾਵੇ, ਫਿਰ ਔਖਾ ਹੋ ਜਾਂਦਾ ਬਾਹਰੋਂ ਭੱਜਣਾ, ਕਿਉਂਕਿ ਆਪਣੇ ਸ਼ੈੱਡ ਨਹੀਂ ਨਾ ਪਾਇਆ ਹੋਇਆ ਚੁੱਲ੍ਹੇ ਦੇ ਉੱਪਰ। ਜਦੋਂ ਪ੍ਰੋਪਰ ਸ਼ੈੱਡ ਬਣ ਗਿਆ ਆਪਾਂ ਪਾਵਾਂਗੇ ਚੁੱਲ੍ਹੇ ਦੇ ਉੱਪਰ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਚੁੱਲ੍ਹੇ ਤੇ ਦਾਲ ਸਬਜ਼ੀ ਬਣਾਉਣ ਦਾ, ਰੋਟੀ ਬਣਾਉਣ ਦਾ, ਕੋਈ ਵੀ ਚੀਜ਼ ਬਣਾਉਣ ਦਾ, ਪਰ ਚੁੱਲ੍ਹੇ ਦੇ ਉੱਪਰ ਨਾ ਸ਼ੈੱਡ ਨਹੀਂ ਪਾਇਆ ਹੋਇਆ, ਉਹਦੇ ਕਰਕੇ ਚਾਰੇ ਪਾਸੇ ਚੁੱਲ੍ਹੇ 'ਚ ਹਵਾ ਪੈਂਦੀ ਆ, ਫਿਰ ਨਾ ਤਾਂ ਅੱਗ ਮੱਚਦੀ ਆ ਨਾ ਕੋਈ ਚੀਜ਼ ਬਣਦੀ ਆ ਚੰਗੀ ਤਰ੍ਹਾਂ। ਫਿਰ ਆਪਾਂ ਉੱਥੇ ਸਾਰਾ ਸੈਟਅਪ ਬਣਾਵਾਂਗੇ ਵਧੀਆ ਤਰੀਕੇ ਨਾਲ, ਉੱਪਰ ਸ਼ੈੱਡ ਪਾਵਾਂਗੇ, ਸੈਲਫ ਬਣਾਵਾਂਗੇ, ਵਿੱਚ ਹੀ ਸ਼ੈਂਕ ਲਾਵਾਂਗੇ, ਪ੍ਰੋਪਰ ਵਧੀਆ ਬਣਾਵਾਂਗੇ ਚੁੱਲ੍ਹੇ ਦਾ। ਮੈਨੂੰ ਬਹੁਤ ਸ਼ੌਂਕ ਆ, ਚੁੱਲ੍ਹੇ ਤੇ ਬਣਾਇਆ ਕਰਾਂਗੇ ਸਾਰਾ ਕੁਝ। ਤੇ ਅੱਜ ਇਹਨਾਂ ਨੂੰ ਪਕੌੜੇ ਬਣਾ ਕੇ ਖਵਾਏ ਨੇ ਚੁੱਲ੍ਹੇ ਤੇ, ਬਹੁਤ ਜ਼ਿਆਦਾ ਮਜ਼ੇਦਾਰ ਪਕੌੜੇ ਬਣੇ ਨੇ ਚੁੱਲ੍ਹੇ ਤੇ। ਤੇ ਮੰਮੀ ਤੇ ਡੈਡੀ ਵੀ ਖਾ ਕੇ ਗਏ ਨੇ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗੇ, ਮਜ਼ਾ ਆਇਆ ਪੂਰਾ ਪੂਰਾ।
ਮਜ਼ਾ ਆਇਆ ਵੈਸੇ।
ਮੌਸਮ ਵੀ ਬਹੁਤ ਵਧੀਆ ਠੰਡਾ ਠੰਡਾ, ਹੁਣ ਅਸੀਂ ਬਾਹਰੇ ਬਹਿ ਕੇ ਪਕੌੜੇ ਖਾ ਕੇ ਆਏ ਆ।
ਇਹੋ ਜਿਹੀ ਮੌਸਮ ਹੋਣਾ ਚਾਹੀਦਾ ਵੈਸੇ ਹੁਣ ਤਾਂ ਨਾ।
ਹਾਂ, ਮੀਡੀਅਮ ਜਾਂ ਨਾ ਜ਼ਿਆਦਾ ਠੰਡ ਨਾ ਜ਼ਿਆਦਾ ਗਰਮੀ। ਤੇ ਹੁਣ ਸਾਰੇ ਕੰਮ ਆਪਣੇ ਹੋ ਗਏ, ਰਸੋਈ ਵੀ ਕਿਚਨ ਵੀ ਸਾਰੀ ਕਲੀਨ ਕਰਤੀ ਤੇ ਦੁੱਧ ਗਰਮ ਕਰ ਲਿਆ ਤੇ ਬਸ ਹੁਣ ਸੌਂ ਦਵਾਈ ਦੇ ਕੇ ਆਪਾਂ ਲੱਗਿਆ ਸੌਣ, ਥੱਕ ਗਏ ਅੱਜ ਬਹੁਤ ਜ਼ਿਆਦਾ।
ਇਹ ਸੀ ਜੀ ਅੱਜ ਦੀ ਆਪਣੀ ਅਪਡੇਟ, ਤੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਿਆ ਕਰੋ।